ਅੱਛਾ।
ਨਾ।
ਅੱਛਾ।
ਨਾ, ਇਹ ਲੱਗਦੀ ਨਹੀਂ ਨੌਕਰੀ ਤੇ, ਮੈਂ ਲੱਗਣ ਨਹੀਂ ਦਿੰਦੀ ਇਹਨੂੰ।
ਤੈਨੂੰ ਪਤਾ ਕਿ ਮੈਂ ਪਰਮੇਸ਼ਵਰ ਨੇ ਮੈਨੂੰ ਚੁਣਿਆ, ਜੋ ਮੈਂ ਸ਼ਬਦ ਯੂਜ਼ ਕਰਦਾ ਉਹ ਪੂਰੇ ਕਰਦਾ ਪਰਮੇਸ਼ਵਰ, ਪਤਾ ਤੈਨੂੰ?
Yes, yes, amen.
ਪਤਾ ਤੈਨੂੰ ਹੈ?
Thank you, Jesus.
ਹਾਂ,
खुदावंद
ਤੈਨੂੰ ਪਤਾ ਨਾ
ਪਤਾ।
यीशु के नाम से।
ਜੋ ਮੈਂ ਬੋਲ ਕੇ ਜਾਊਂਗਾ ਉਹਨੂੰ ਕੋਈ ਜੰਮਣਾ ਜੰਮਿਆ ਨਹੀਂ ਰੋਕਣ ਵਾਲਾ।
ਇਹ ਪ੍ਰਾਰਥਨਾ ਵੀ ਕਰਦੀ ਆ ਬੱਚੇ।
ਆਮੀਨ। ਹੁਣ ਹੱਥ ਚੈੱਕ ਕਰ, ਹੁਣ ਚੈੱਕ ਕਰ।
ਹਾਂਜੀ, ਠੀਕ ਨੇ। ਪਹਿਲਾਂ ਬਿਲਕੁਲ ਸੁੰਨ ਹੋ ਰਹੇ ਸੀ, ਦਰਦ ਵੀ ਹੁੰਦਾ ਸੀ ਦੋ ਤਿੰਨ ਦਿਨ ਹੋ ਗਏ।
ਮੈਂ ਪਹਿਲਾਂ ਬੋਲਿਆ ਸੀ ਨਾ ਠੀਕ ਨੇ ਤੁਹਾਡੇ ਹੱਥ, ਹੁਣ ਚੈੱਕ ਕਰੋ।
ਠੀਕ ਨਹੀਂ, ਹੁਣ ਤਾਂ ਕੋਈ ਪ੍ਰੋਬਲਮ ਨਹੀਂ।
ਚੱਲ ਠੀਕ ਹੈ ਪੁੱਤ, ਹੁਣ
ਤਾਂ ਉਹ ਨਰਮ ਸੁਭਾਅ ਦੇ ਨੇ ਜੀ, ਸੱਚੀ ਇੰਨੇ ਬੈਸਟ
ਵਿਚਾਰ ਬੋਲਦਾ ਨਹੀਂ ਅੱਗੇ ਤੇ ਕੁਛ ਵੀ ਨਹੀਂ ਬੋਲਦਾ।
ਠੀਕ ਹੈ। ਅੱਜ ਤੁਹਾਡੇ ਘਰ 'ਚ ਸ਼ਾਂਤੀ ਆਊਗੀ, ਠੀਕ ਹੈ।
ਨੇ ਫਿਰ ਵੀ। ਆਮੀਨ।
ਅੱਜ ਤੋਂ ਬਾਅਦ ਤੁਹਾਡੇ ਘਰ 'ਚ ਸ਼ਾਂਤੀ ਹੈਗੀ। ਆਈਏ ਮੈਂ ਤੁਹਾਡੇ ਵਾਸਤੇ ਇੱਕ ਵਾਰੀ ਫੇਰ ਦੁਆ ਕਰਾਂ।
ਆਮੀਨ।
ਖੁਦਾਵੰਦ ਤੇਰਾ ਆਤਮਾ, ਹਾਲੇਲੂਇਆ, ਪ੍ਰੇਜ਼ ਦਾ ਲਾਰਡ। ਅੱਜ ਮੈਂ ਪਿੰਡ ਨਵਾਂ ਗਾਉਂ ਇਸ ਘਰ ਦੇ ਵਿੱਚ ਆਇਆਗਾ ਔਰ ਇਸ ਬੱਚੀ ਦੀ ਇੱਕ ਬਹੁਤ ਵੱਡੀ ਪ੍ਰੋਬਲਮ ਸੀਗੀ। ਇਹ ਬੱਚੀ ਟਰਾਈ ਕਰ ਰਹੀ ਸੀ ਜੌਬ ਦਾ, ਕਾਫੀ ਥਾਂ ਇਹਨਾਂ ਨੇ ਟਰਾਈ ਕੀਤਾ ਲੇਕਿਨ ਉਹ ਕੰਮ ਨਹੀਂ ਹੋਇਆ। ਔਰ ਜਦੋਂ ਮੈਂ ਇਸ ਘਰ ਦੇ ਵਿੱਚ ਆਇਆ ਤੇ ਮੇਰੇ ਨਾਲ ਬੈਠੇ ਇਹਨਾਂ ਨੇ ਆਪਣੀ ਗੱਲ ਸ਼ੇਅਰ ਕੀਤੀ ਤੇ ਮੈਂ ਇਹਨਾਂ ਨੂੰ ਕਿਹਾ ਕਿ ਪਰਮੇਸ਼ਵਰ ਤੁਹਾਨੂੰ ਐਤਕੀ ਬਲੈਸ ਕਰੇਗਾ ਤੇ ਆਪਣੀ ਤਿਆਰੀ ਕਰੋ। ਇਹਨਾਂ ਨੇ ਵਿਸ਼ਵਾਸ ਕੀਤਾ। ਵਿਸ਼ਵਾਸ ਕਰਨ ਤੋਂ ਬਾਅਦ ਜਦੋਂ ਮੈਂ ਘੋਸ਼ਣਾ ਕੀਤੀ ਔਰ ਦੁਸ਼ਟ ਆਤਮਾ ਪ੍ਰਗਟ ਹੋਈ, ਦੁਸ਼ਟ ਆਤਮਾ ਜ਼ਾਹਰ ਹੋਈ। ਤੇ ਆਈਏ ਆਪਾਂ ਇਹਨਾਂ ਦੇ ਮੂੰਹੋਂ ਸੁਣਦੇ ਹਾਂ ਤੇ ਕਿਹੜੇ ਪਿੰਡ ਤੋਂ ਨੇ, ਕੀ ਨਾਮ ਹੈ ਇਹਨਾਂ ਦਾ, ਕਿੰਨੇ ਵਾਰੀ ਇਹ ਟਰਾਈ ਕਰ ਚੁੱਕੇ ਆ। ਯਾਦ ਰੱਖਣਾ ਕਿ ਮੈਂ ਜੋ ਬੋਲਦਾ, ਪਰਮੇਸ਼ਵਰ ਅੱਜ ਤੋਂ ਬਾਅਦ ਇਸ ਬੱਚੀ ਨੂੰ ਅੱਛੀ ਜੌਬ ਦੇ ਨਾਲ ਬਲੈਸ ਕਰੇਗਾ ਔਰ ਖੁਦਾਵੰਦ ਦੇ ਘਰ ਦੇ ਵਿੱਚ ਕੰਮ ਕਰੇਗਾ।
ਯੈਸ, ਆਮੀਨ।
ਮੈਂ ਜਾਣਦਾ ਖੁਦਾਵੰਦ ਦਾ ਨਾਮ ਦੇ ਵਿੱਚ।
ਯੈਸ, ਆਮੀਨ। ਆਮੀਨ।
ਆ ਬੇਟੇ, ਕੀ ਨਾਮ ਆ ਤੁਹਾਡਾ? ਤੁਸੀਂ?
ਮੇਰਾ ਨਾਮ ਰਾਜਨਦੀਪ ਕੌਰ ਹੈ।
ਹਾਂ
ਮੈਂ ਪਿੰਡ ਨਵੇਂ ਗਾਉਂ ਤੋਂ ਹਾਂ ਤੇ ਮੈਂ ਜੌਬ ਤੋਂ ਕਾਫੀ ਟਾਈਮ ਤੋਂ ਟਰਾਈ ਕਰ ਰਹੀ ਹਾਂ।
ਜੀ।
ਪਹਿਲਾਂ ਮੈਂ ਕੁਵਾਰੀ ਹੁੰਦੀ ਗਵਰਨਮੈਂਟ ਜੌਬ ਪੁਲਿਸ ਵਾਸਤੇ ਟਰਾਈ ਕਰਦੀ ਸੀ, ਉਸ ਟਾਈਮ ਵੀ ਮੈंने ਕੋਈ ਉਹ ਨਹੀਂ ਹੋਇਆ। ਫਿਰ ਇਸ ਤੋਂ ਬਾਅਦ ਮੈਂ ਸਸੁਰਾਲ ਆਈ, ਇੱਥੇ ਇਹਨਾਂ ਨੇ ਸਟੱਡੀ ਕਰਵਾਈ। ਫਿਰ ਮੈਂ ਜੌਬ ਵਾਸਤੇ ਬ- ਕਾਫੀ ਸਮਿਆਂ ਤੋਂ, ਛੇ ਸੱਤ ਸਾਲਾਂ ਤੋਂ ਟਰਾਈ ਕਰ ਰਹੀ ਹਾਂ।
ਹੂੰ
ਮੈਨੂੰ ਕਦੇ ਵੀ ਜੌਬ ਵਾਸਤੇ ਦੋ ਤਿੰਨ ਨੰਬਰਾਂ ਤੋਂ ਹਮੇਸ਼ਾ ਮੈਂ ਰਹਿ ਜਾਂਦੀ ਹਾਂ। ਅੱਜ ਪਰਮੇਸ਼ਰ ਦੇ ਦਾਸ ਨੇ ਮੇਰੇ ਲਈ ਪ੍ਰਾਰਥਨਾ ਕੀਤੀ ਆ, ਪ੍ਰੀ- ਘੋਸ਼ਣਾ ਅੱਜ ਭਵਿੱਖਬਾਣੀ ਕੀਤੀ ਆ। ਮੇਰਾ ਵਿਸ਼ਵਾਸ ਹੈ ਕਿ ਮੈਂ ਅੱਜ ਤੋਂ ਬਾਅਦ ਗਵਰਨਮੈਂਟ ਜੌਬ ਦੇ ਨਾਲ ਬਲੈਸ ਹਾਂ, ਯੀਸ਼ੂ ਦੇ ਨਾਮ ਵਿੱਚ। ਆਮੀਨ।
ਆਮੀਨ। ਤੁਸੀਂ ਪਹਿਲਾਂ ਕਦੇ ਖੇਡੇ ਸੀ ਜਿੱਦਾਂ ਤੁਸੀਂ ਅੱਜ ਖੇਡੇ ਹੋ?
ਨਾ ਜੀ, ਕਦੇ ਵੀ ਨਹੀਂ।
ਅਹ ਠੀਕ ਹੈ, ਉੱਧਰ ਕੈਮਰਾ ਇੱਕ ਮਿੰਟ।
ਮੈਨੂੰ ਆ ਬਹੁਤ ਭੁਲੇਖੇ ਪੈਂਦੇ ਨੇ ਜੀ। ਕਦੇ ਤਾਂ ਮੈਨੂੰ ਸਬਜ਼ੀ ਵਾਲੇ ਦਾ ਭੁਲੇਖਾ ਪੈਂਦਾ ਸੀ, ਕਦੇ ਮੈਨੂੰ ਐਵੇਂ ਵੀ ਅਚਾਨਕ ਹੀ ਕੁਝ ਨਾ ਕੁਝ ਦਿਸਦਾ ਰਹਿੰਦਾ ਸੀ ਜੀ ਮੈਨੂੰ, ਤੇ ਕਈ ਵਾਰ ਬਾਜਾਂ ਵੀ ਆਉਂਦੀਆਂ ਨੇ ਜੀ, ਆਉਂਦੀਆਂ ਸੀ।
ਤੇ ਹਾਂ ਸੁਣੋ, ਅਹ ਮੈਂ ਬੋਲਿਆ ਸੀ ਕਿ ਤੁਹਾਨੂੰ ਆਵਾਜ਼ਾਂ ਪੈਂਦੀਆਂ ਨੇ,
ਯਾ
ਹਾਂਜੀ, ਮੈਨੂੰ ਪੈਂਦੀਆਂ ਨੇ।
ਤੁਹਾਨੂੰ ਭੁਲੇਖੇ ਪੈਂਦੇ ਆ, ਤੁਹਾਡੇ
ਹਾਂਜੀ।
ਯਾ ਕਹਿ
ਪੇਟ ਨੂੰ ਕੱਸਿਆ ਜਾਂਦਾ, ਤੁਹਾਡਾ ਪੇਟ ਕੱਸਿਆ ਜਾਂਦਾ।
ਹਾਂਜੀ। ਹਾਂਜੀ।
ਤੁਸੀਂ ਇਹ ਗੱਲ ਮੇਰੇ ਨਾਲ ਸ਼ੇਅਰ ਕੀਤੀ ਸੀ ਜਾਂ WhatsApp ਤੇ ਗੱਲ ਕੀਤੀ ਹੋਵੇ?
ਨਹੀਂ। ਨਹੀਂ ਜੀ, ਕਦੇ ਵੀ ਨਹੀਂ।
ਲੇਕਿਨ ਜਦੋਂ ਮੈਂ ਬੈਠਾ ਸੀਗਾ ਤੇ ਪਰਮੇਸ਼ਰ ਨੇ ਮੈਨੂੰ ਕਿਹਾ ਕਿ ਇਸ ਕੁੜੀ ਨੂੰ ਆਵਾਜ਼ਾਂ ਪੈਂਦੀਆਂ ਨੇ ਤੇ ਇਹਨੂੰ ਆਵਾਜ਼ਾਂ ਪੈਂਦੀਆਂ ਨੇ, ਭੁਲੇਖੇ ਪੈਂਦੇ ਆ, ਪੇਟ ਨੂੰ ਕੱਸਿਆ ਜਾਂਦਾ।
ਹਾਂਜੀ।
ਲੇਕਿਨ ਉਹ ਦੁਸ਼ਟ ਆਤਮਾ ਨਿਕਲੀ ਅੱਜ। ਕਿੰਨੀ ਪੁਰਾਣੀ ਦੁਸ਼ਟ ਆਤਮਾ ਬੋਲੀ ਸੀ ਅੱਜ?
ਕਿੰਨ ਬੋਲੀ ਸੀ?
ਯਾ ਕੰਦੀ ਥੀ ਰੋਜ਼ ਕੰਦੀ, ਮੰਮੀ ਮੈਨੂੰ ਭੁਲੇਖੇ ਪੈਂਦੇ ਹੈ।
ਹਾਂ ਜੀ।
ਯਾਰ ਨਹੀਂ ਜਾਂਦੀ ਹੈਗੀ ਚਰਚ। ਮੈਂ ਕੰਦੀ ਮੈਨੂੰ ਮੰਮੀ ਨੂੰ ਲੱਗਦਾ ਜੂ ਮੇਰੇ ਅੱਗੇ ਲੱਗੇ ਕੋਈ ਫਿਰਿਆ ਹੈ ਨੂੰ ਐਵੇਂ ਲੱਗਦਾ ਮੈਨੂੰ।
ਹੂੰ ਠੀਕ ਹੈ।
ਮੈਂ ਕਿਹਾ ਤੂੰ ਚਰਚ ਮੈਂ ਵਗ ਜੇ ਕਰ, ਮੈਂ ਡਰਦੀ ਕੋਈ ਨਹੀਂ ਜੀ।
ਜਿੱਦਣ ਹੂੰ
ਵੀ ਆ ਮਤਲਬ ਕਈ ਤੋਂ ਡਰ ਜੇ ਵੀ ਆ ਕੰਦੀ ਹੈ ਜਿਸ ਤਰ੍ਹਾਂ ਮੰਮੀ ਚਿੱਟਾ ਚਿੱਟਾ ਫਿਰਿਆ ਮੇਰੇ ਅੱਗੇ ਲੱਗੇ ਫਿਰਿਆ ਹੈ, ਕੰਦੀ ਮੈਨੂੰ
ਹਾਂ,
ਮੈਨੂੰ ਕੁਛ ਨਾ ਕੁਛ ਦਿੰਦਾ ਸੀ
ਭੁਲੇਖੇ ਪੈਂਦੇ।
ਦੀਦਾ ਸੀ ਤੁਹਾਨੂੰ?
ਭੁਲੇਖਾ। ਹਾਂਜੀ, ਭੁਲੇਖੇ ਪੈ ਬਸ ਇਹੀ ਸੀ ਬਾਕੀ ਲੜਾਈ।
ਹੋਰ ਕੀ ਪ੍ਰੋਬਲਮ ਹੁੰਦੀ ਸੀ ਤੁਹਾਨੂੰ ਨਾਲ ਨਾਲ? ਲੜਾਈ ਲੜਾਈ ਝਗੜਾ?
ਮੈਂ ਮੰਮੀ ਨੂੰ ਪੁੱਛਿਆ ਜੀ, ਸਵੇਰੇ ਨਾ ਸੰਡੇ ਉੱਠਦੇ ਆ ਇੰਨਾ ਹੱਦੋਂ ਵੱਧ ਹੀ, ਆਪਣੇ ਹਸਬੰਡ ਨੂੰ ਵੀ ਨਹੀਂ ਬਖਸ਼ਦੀ ਸੀ, ਉਹਨੂੰ ਵੀ ਇੰਨਾ ਪੁੱਠਾ ਸਿੱਧਾ ਬੋਲਦੀ।
ਮਾੜਾ ਚੰਗਾ ਇੰਨਾ ਬੋਲੇਗੀ ਮੁੰਡਾ ਨਾ ਵੀ ਮੰਨੇ ਵੀ ਇੰਨਾ।
ਓਕੇ, ਮਤਲਬ ਹਸਬੈਂਡ ਤੋਂ ਲੜਾਈ ਹੁੰਦੀ ਸੀ ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਉਹ ਵਿਚਾਰਾ ਬੋਲਦਾ ਹੀ ਨਹੀਂ ਅੱਗੇ ਤੋਂ ਕੁਝ ਵੀ ਨਹੀਂ ਬੋਲਦਾ।
ਉਹ ਨਰਮ ਸੁਭਾਅ ਦੇ ਨੇ ਜੀ, ਸੱਚੀ ਇੰਨੇ ਬੈਸਟ ਨੇ ਫਿਰ ਵੀ।
ਠੀਕ ਹੈ, ਅੱਜ ਤੁਹਾਡੇ ਘਰ 'ਚ ਸ਼ਾਂਤੀ ਆਊਗੀ। ਠੀਕ ਹੈ, ਅੱਜ ਤੋਂ ਬਾਅਦ ਤੁਹਾਡੇ ਘਰ 'ਚ ਸ਼ਾਂਤੀ ਹੈਗੀ।
ਆਮੀਨ।
ਆਈਏ, ਮੈਂ ਤੁਹਾਡੇ ਵਾਸਤੇ ਇੱਕ ਵਾਰੀ ਫੇਰ ਦੁਆ ਕਰਾਂ।
ਆਮੀਨ।
ਖੁਦਾਵੰਦ, ਤੇਰਾ ਆਤਮਾ ਇਹਨੂੰ ਟੱਚ ਕਰ ਚੁੱਕਿਆ, ਇਹਦੇ ਹੱਥ ਬਿਲਕੁਲ ਠੀਕ ਹੋ ਚੁੱਕੇ ਨੇ। ਖੁਦਾਵੰਦ ਦਾ ਇਹਦੀ ਬਲੇਸਿੰਗ ਇਹਦਾ ਪਿੱਛਾ ਕਰੇ ਮੇਰੇ ਪਰਮੇਸ਼ਰ। ਤੁਹਾਡੇ ਵਚਨ 'ਚ ਲਿਖਿਆ ਆ, ਸਾਰੀਆਂ ਆਸ਼ੀਸ਼ਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ ਮੇਰੇ ਪਰਮੇਸ਼ਰ ਪਿਤਾ।
Yes, ਆਮੀਨ। Yes, ਆਮੀਨ।
ਪਹਿਲਾਂ ਇਹ ਫਿਰਦੇ ਸੀ ਪਿਤਾ, ਹੁਣ ਇਹਨਾਂ ਦੇ ਪਿੱਛੇ ਅਸੀਸਾਂ ਭੱਜਣ ਖੁਦਾਵੰਦ ਦਾ।
ਯੈਸ, ਆਮੀਨ।
ਸਾਰੀਆਂ ਰੁਕਾਵਟਾਂ ਟੁੱਟ ਜਾਣ ਤੁਹਾਡੇ ਸਾਮਰਥੀ ਜ਼ਿੰਦਾ ਨਾਮ ਦੇ ਵਿੱਚ, ਆਮੀਨ।
ਯੈਸ, ਆਮੀਨ।
ਹੁਣ ਹੱਥ ਚੈੱਕ ਕਰ, ਹੁਣ ਚੈੱਕ ਕਰ।
ਹਾਂਜੀ, ਠੀਕ ਨੇ। ਪਹਿਲਾਂ ਬਿਲਕੁਲ ਸੁੰਨ ਹੋ ਰਹੇ ਸੀ, ਦਰਦ ਵੀ ਹੁੰਦਾ ਸੀ ਦੋ ਤਿੰਨ ਦਿਨ।
ਮੈਂ ਪਹਿਲਾਂ ਬੋਲਿਆ ਸੀ ਨਾ, ਠੀਕ ਨੇ ਤੁਹਾਡੇ ਹੱਥ, ਹੁਣ ਚੈੱਕ ਕਰੋ।
ਠੀਕ ਨਹੀਂ, ਹੁਣ ਤਾਂ ਕੋਈ ਪ੍ਰੋਬਲਮ ਨਹੀਂ।
ਚੱਲ ਠੀਕ ਹੈ ਪੁੱਤ। ਹੁਣ ਜਾਂ ਪੈਂਦੀਆਂ ਨੇ ਭੁਲੇਖੇ ਪੈਂਦੇ ਆਤਮਾ 'ਚ ਮੈਂ ਵੇਖ ਰਿਹਾ ਇੱਕ ਲੇਡੀਜ਼ ਨੂੰ, ਮੈਂ ਵੇਖ ਰਿਹਾ ਇੱਕ ਆਤਮਾ ਦੇ ਵਿੱਚ। ਚੱਲ ਨਿਕਲੇ ਚੋਂ ਨਿਕਲੇ। ਆਵਾਜ਼ਾਂ ਤੂੰ ਹੀ ਮਾਰਦੀ ਹੈ? ਹੈਂ? ਆਵਾਜ਼ਾਂ ਤੂੰ ਮਾਰਦੀ ਹੈ? ਹੈਂ?
ਹਾਂ।
ਭੁਲੇਖੇ ਹੈ?
ਹਾਂ।
ਭੁਲੇਖੇ ਵੀ ਤੂੰ ਪਾਉਣੀ ਹੈ?
ਹਾਂ।
ਆਵਾਜ਼ਾਂ ਮਾਰਦੀ ਹੈ?
ਹਾਂ।
ਇਹਦਾ ਨਾਮ ਲੈ ਕੇ ਆਵਾਜ਼ਾਂ ਮਾਰਦੀ ਹੈ?
ਹਾਂ, ਮਾਰ ਦਿਆਂ।
ਹਾਂ, ਕਿੰਨੇ ਟਾਈਮ ਤੋਂ ਅੱਜ ਘਰ 'ਚ?
ਬਹੁਤ ਸਮੇਂ ਤੋਂ।
ਕਿੰਨੇ ਸਮੇਂ ਤੋਂ?
ਬਹੁਤ ਸਮਾਂ ਹੋ ਗਿਆ ਮੈਨੂੰ।
ਕਿੰਨੇ ਸਾਲ ਹੋ ਗਏ?
ਬਹੁਤ ਸਮੇਂ ਤੋਂ ਮੈਂ।
ਹਾਂ, ਤੂੰ ਲੀਡ 'ਚ ਆ, ਕਿੱਥੋਂ ਆ ਤੂੰ? ਹੁਣ ਤੂੰ ਰਹਿਣਾ ਇਸ ਘਰ 'ਚ?
ਨਾ।
ਜੌਬ ਨੂੰ ਕੌਣ ਰੋਕਦਾ?
ਮੈਂ ਰੋਕ ਦਿਆਂ।
ਰੁਕਾਵਟਾਂ ਤੂੰ ਪਾਉਣੀ ਹੈ?
ਮੈਂ ਪਾਣੀ ਆ। ਨਹੀਂ, ਇਹ ਪੁਲਿਸ ਵਾਲੀ ਤਾਂ ਲੱਗ ਜਾਂਦੀ ਅੱਜ ਨੂੰ।
ਹਾਂ, ਹੋਰ? ਹਾਂ।
ਮੈਂ ਤਾਂ ਹੀ ਨਹੀਂ ਲਾਣ ਦਿੱਤੀ ਇਹਨੂੰ।
ਅੱਛਾ।
ਹਾਂ, ਇਹ ਤੇ ਵਰਦੀ ਪੈ ਜਾਂਦੀ, ਕਿਉਂ ਪੈਂਦੀ ਇਹਦੇ ਵਰਦੀ?
ਹੂੰ
ਮੈਂ ਪੈਣ ਨਹੀਂ ਦਿੰਦੀ।
ਹੂੰ ਪੈਣ ਨਹੀਂ ਦਿੰਦੀ?
ਨਾ।
ਅੱਛਾ।
ਮੈਂ ਨੌਕਰੀ ਤੇ ਨਹੀਂ ਲੱਗਣ ਦਿੰਦੀ।
ਲੱਗਣ ਨਹੀਂ ਦਿੰਦੀ?
ਨਾ।
ਪੱਕੀ ਗੱਲ ਆ?
ਪੱਕੀ।
ਹੁਣ ਨਹੀਂ ਲੱਗਣ ਦਿੰਦੀ?
ਨਾ, ਇਹ ਨੌਕਰੀ ਤੇ ਨਹੀਂ ਲੱਗਦੀ ਕਦੇ ਵੀ।
ਮੇਰੇ ਕਹਿਣ ਤੋਂ ਬਾਅਦ ਵੀ ਨੀ ਲੱਗਣ ਦਿੰਦੀ?
ਨਾ।
ਅੱਛਾ।
ਨਾ।
ਅੱਛਾ।
ਨਾ, ਇਹ ਲੱਗਦੀ ਨਹੀਂ ਨੌਕਰੀ ਤੇ, ਮੈਂ ਲੱਗਣ ਨਹੀਂ ਦਿੰਦੀ ਇਹਨੂੰ।
ਤੈਨੂੰ ਪਤਾ ਕਿ ਮੈਂ ਪਰਮੇਸ਼ਵਰ ਨੇ ਮੈਨੂੰ ਚੁਣਿਆ, ਜੋ ਮੈਂ ਸ਼ਬਦ ਯੂਜ਼ ਕਰਦਾ ਉਹ ਪੂਰੇ ਕਰਦਾ ਪਰਮੇਸ਼ਰ, ਪਤਾ ਤੈਨੂੰ?
Yes, yes, amen.
ਪਤਾ ਤੈਨੂੰ?
Thank you, Jesus.
ਹੈ?
ਹਾਂ,
ਖੁਦਾਵੰਦ ਯੀਸ਼ੂ ਦੇ
ਤੈਨੂੰ ਪਤਾ ਨਾ ਜੋ ਮੈਂ ਬੋਲ ਕੇ ਜਾਊਂਗਾ ਉਹਨੂੰ ਕੋਈ ਜੰਮਣਾ ਜੰਮਿਆ ਨਹੀਂ ਰੋਕਣ ਵਾਲਾ।
ਪਤਾ। ਇਹ ਪ੍ਰਾਰਥਨਾ ਵੀ ਕਰਦੀ ਆ, ਬਚਨ ਵੀ ਪੜ੍ਹਦੀ ਆ ਇਹ। ਮੈਨੂੰ ਬਹੁਤ ਗੁੱਸਾ ਚੜਦਾ ਇਹਦੇ ਤੇ।
ਹਾਂ ਹਾਂ।
ਫਿਰ ਇਹਦਾ ਪਤੀ ਇਹਦੇ ਨਾਲ ਲੜਦਾ, ਮੈਂ ਲੜਾਉਣੀ ਆ।
ਹਾਂ।
ਫਿਰ ਇਹ ਘਰ ਚ ਕਲੇਸ਼ ਕਰਦੀ ਆ, ਮੈਂ ਕਰਾਉਣੀ ਆ।
ਹਾਂ, ਅੱਛਾ।
ਹਾਂ, ਸਭ ਕੁਝ ਮੈਂ ਕਰਾਉਣੀ ਆ ਇਹਦੇ ਤੋਂ।
ਇਹਦੇ ਪੇਟ ਨੂੰ ਘੁੱਟਦੀਆਂ ਆ ਕੇ।
ਹਾਂ, ਇਹਨੂੰ ਕੁਝ ਵੀ ਨਹੀਂ ਕਰਨ ਦਿੰਦੀ ਮੈਂ।
ਹੂੰ ਆਤਮਾ 'ਚ ਵੇਖ ਰਿਹਾ, ਇਹਦੇ ਪੇਟ ਨੂੰ ਘੁੱਟਦੀਆਂ ਆ ਕੇ ਗੰਦੀ ਦੁਸ਼ਟਾ ਤੂੰ।
ਹਾਂ, ਕਰਦੀ ਆ ਮੈਂ, ਸਭ ਕੁਝ ਕਰਦੀ ਆ।
ਹੂੰ
ਇਹਨੂੰ ਚਿੰਤਾ ਇੰਨੀ ਦਿੰਦੀ ਆ ਕਿ ਮਰਨ ਤੱਕ ਸੋਚਦੀ ਆ ਵੀ ਮੈਂ ਮਰ ਜਾ।
ਗਲ ਫਰਾਹੇ ਵਾਸਤੇ ਮਨ ਵਿੱਚ ਪਾਇਆ।
ਹਾਂ ਹਾਂ, ਬਹੁਤ ਵਾਰ ਵੀ ਮੈਨੂੰ ਮੈਂ ਲੈ ਕੇ ਜਾਊਂਗੀ, ਪਰ ਇਹ ਨਾਲ ਦੀ ਨਾਲ ਵਚਨ ਕਰ ਪੜ੍ਹਦੀ ਆ, ਪ੍ਰਾਰਥਨਾ ਕਰਦੀ ਆ, ਇਹ ਪਰਮੇਸ਼ਰ ਤੇ ਵਿਸ਼ਵਾਸ ਬਹੁਤ ਕਰਦੀ ਆ।
ਹੂੰ ਹਾਂ, ਹੁਣ ਰਹਿਣਾ ਫਿਰ ਇਹ ਚ ਦੱਸ, ਰਹਿਣਾ? ਮੈਂ ਭਵਿੱਖਬਾਣੀ ਕਰਦਾ ਕਿ ਇਹ ਬੱਚੀ ਬਲੈਸ ਹੋ ਰਹੀ ਹੈ, ਨੌਕਰੀ ਨਾਲ ਵਾਪਸ ਆ ਰਹੀ ਹੈ ਚਰਚ ਵਿੱਚ, ਇਹ ਵੱਡੀ ਗਵਾਹੀ ਨਾਲ ਆ ਰਹੀ ਹੈ।
यस, आमीन। यीशु के नाम से, यीशु के नाम से।
ਪਤਾ ਤੈਨੂੰ? ਪਤਾ ਅੱਜ ਤੋਂ ਬਾਅਦ ਰੋਕੇਂਗਾ? ਅੱਜ ਤੋਂ ਬਾਅਦ ਰੋਕੇਂਗੇ? ਅੱਜ ਤੋਂ ਬਾਅਦ ਬੋਲ, ਰੋਕੇਂਗੇ ਸ਼ੁਭ ਦੁਸ਼ਟਾ?
ਨਾ ਨਾ ਨਾ।
ਰੋਕੇਂਗਾ ਅੱਜ ਤੋਂ ਬਾਅਦ? ਕਿੰਨਾ ਸਾਲ ਹੋ ਗਏ ਤੈਨੂੰ ਆਏ ਨੂੰ?
ਮੈਂ ਤਾਂ ਬਹੁਤ ਸਮਿਆਂ ਤੋਂ ਆ, ਜਿਸ ਦਿਨ ਤੋਂ ਇਹ ਘਰ ਵਿੱਚ ਆਈ ਆ ਉਸ ਦਿਨ ਤੋਂ ਆ ਰਹੀ ਆ ਮੈਂ।
ਹਾਂ ਹਾਂ, ਹੋਰ ਕੀ ਕੁਛ ਕਰਦੀ ਹੈ ਇਸ ਘਰ 'ਚ?
ਮੈਂ ਸਭ ਕੁਝ ਕਰਦੀ ਹਾਂ, ਕਲੇਸ਼ ਕਰਾਉਣੀ ਹਾਂ, ਲੜਾਈ ਝਗੜਾ ਕਰਾਉਣੀ ਹਾਂ, ਸਭ ਨੂੰ ਮੰਦਾ ਬੁਰਾ ਬੋਲਾਨੀ ਹਾਂ।
ਹਾਂ ਹਾਂ ਹਾਂ
ਇਸ ਇਸ ਤੋਂ ਜ਼ਿਆਦਾ ਕਿ ਇਹਨੂੰ ਸਾਰਿਆਂ ਦੀ ਨਜ਼ਰਾਂ 'ਚ ਘੇਰ ਰੱਖਿਆ ਮੈਨੇ, ਇਤਨਾ ਬੁਰਾ ਬਣਾ ਰੱਖਿਆ ਇਸ ਨੂੰ ਮੈਨੇ।
ਹੂੰ ਓਕੇ,
ਇਹ ਕਿਸੇ ਲਈ ਚੰਗੀ ਹੀ ਨਹੀਂ ਹੈਗੀ, ਖੁਦ ਆਪਣੇ ਹਸਬੈਂਡ ਲਈ ਵੀ ਨਹੀਂ, ਉਸ ਨੂੰ ਵੀ ਇੰਨਾ ਬੁਰਾ ਬੁਲਾਉਂਦੀ ਹਾਂ ਮੈਂ ਇਹਦੇ ਤੋਂ।
ਨਫ਼ਰਤ ਤੂੰ ਪਾਈ ਹੈ।
ਹਾਂ, ਸਭ ਕੁਝ ਮੈਂ ਕਰਾਉਣੀ ਹਾਂ।
ਹੂੰ ਚੱਲ ਫਿਰ ਹੁਣ ਦੱਸ ਕਿਵੇਂ ਕਰਨਾ? ਛੱਡਣਾ ਇਹਨੂੰ ਕਿ ਨਹੀਂ ਛੱਡਣਾ? ਛੱਡਣਾ ਕਿ ਨਹੀਂ ਛੱਡਣਾ? ਬੋਲ, ਉਹ ਦੱਸ ਉੱਚੀ ਆਵਾਜ਼ ਸੇ। ਛੱਡਣਾ ਕਿ ਨਹੀਂ ਛੱਡਣਾ?
ਛੱਡਣਾ।
ਅੱਜ ਤੋਂ ਬਾਅਦ ਦੁਬਾਰਾ ਵਾਪਸ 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 ਆਏਗਾ?
ਨਾ।
ਜੌਬ ਲੱਗੂਗੀ, ਤੈਨੂੰ ਪਤਾ? ਹਾਂ, ਇਹਦੀ ਜੌਬ ਲੱਗੂਗੀ। ਰੁਕਾਵਟ ਪਾਏਗਾ?
ਨਾ।
ਪਾਏਗਾ?
ਨਾ ਪਾਉਂਦਾ ਨੀ।
ਫੜ ਕੰਨ ਆਪਣਾ।
ਹੁਣ ਵੀ ਇਹਦੇ ਪੇਪਰ ਕਲੀਅਰ ਹੋਣਾ ਸੀ, ਮੈਨੇ ਪੰਜ ਨੰਬਰ ਘਟਾਏ ਇਹਦੇ, ਨਹੀਂ ਇਹਦਾ ਪੇਪਰ ਕਲੀਅਰ ਹੋ ਜਾਂਦਾ। ਮੈਨੂੰ ਪਤਾ ਸੀ ਜੇ ਪੇਪਰ ਕਲੀਅਰ ਹੋ ਗਿਆ ਨੌਕਰੀ ਤੇ ਲੱਗ ਜੂਗੀ।
ਹੂੰ ਨੌਕਰੀ ਤਾਂ
ਮੈਨੇ ਇਹਦੇ ਪੰਜ ਨੰਬਰ ਉਸੇ ਟਾਈਮ ਘਟਾਏ।
ਹੁਣ ਅੱਜ ਤੋਂ ਬਾਅਦ ਤੂੰ ਇਹਦੇ ਕਿਸੇ ਵੀ ਕਾਗਜ਼ ਕਾਰਵਾਈ ਦੇ ਵਿੱਚ ਐਂਟਰੀ ਨਹੀਂ ਕਰੇਗਾ। ਸੁਣ ਗਿਆ? ਇਹਦੇ ਕਿਸੇ ਵੀ ਕਾਗਜ਼ ਕਾਰਵਾਈ ਦੇ ਵਿੱਚ ਐਂਟਰੀ ਨਹੀਂ ਕਰੇਗਾ। ਕੋਈ ਨਹੀਂ, ਆ ਜਾਂਦੇ ਆਪਣੇ ਨੇ। ਤੂੰ ਕਿਸੇ ਵੀ ਕਿਸੇ ਵੀ ਐਂਟਰੀ ਨਹੀਂ ਕਰੇਗਾ ਅੱਜ ਤੋਂ ਬਾਅਦ। ਸੁਣ ਗਿਆ? ਫੜ ਕੰਨ, ਚੱਲ ਲੱਕ ਨੱਕ ਲਾ, ਚੱਲ ਚੱਲ, ਹਮੇਸ਼ਾ ਲਈ ਛੱਡ ਔਰ ਨਿਕਲ। ਤੇਰਾ ਰਾਜ ਇਸ ਘਰ ਚੋਂ ਖਤਮ ਹੈ। ਚੱਲ ਪਿੱਛੇ ਟੂਹੀ ਲਾ, ਨਿਕਲ ਪਿੱਛੇ, ਚੱਲ ਛੱਡ ਪੂਰਨ ਤੌਰ, ਛੱਡ ਪੂਰਨ ਤੌਰ ਤੇ, ਛੱਡ ਪੂਰਨ ਤੌਰ ਤੇ।
यस, यीशु के नाम से।
ਮੇਰੇ ਪਰਮੇਸ਼ਵਰ, ਇਸ ਬੱਚੀ ਨੂੰ ਤੂੰ ਬਲੈਸ ਕਰ ਅੱਜ।
यस,
ਖੁਦਾਵੰਦਾ, ਤੇਰਾ ਆਤਮਾ ਨੂੰ ਬਲੈਸ ਕਰੇ,
यीशु के नाम से। Thank you Jesus.
ਤੇਰਾ ਆਤਮਾ ਨੂੰ ਬਲੈਸ ਕਰੇ ਪਿਤਾ। ਅੱਜ ਤੋਂ ਬਾਅਦ ਮੈਂ ਯੋਪ ਲਈ ਘੋਸ਼ਣਾ ਕਰਦਾ ਖੁਦਾਵੰਦਾ, ਮੇਰੇ ਸਾਮਰਥੀ ਪਰਮੇਸ਼ਵਰ, ਇਹ ਬੱਚੀ ਅੱਜ ਤੋਂ ਬਾਅਦ ਸ਼ੁਰੂਆਤ ਜਦੋਂ ਕਰੇ, ਇੱਕ ਵੱਡੀ ਬਲੈਸਿੰਗ ਇਹਦੀ ਜ਼ਿੰਦਗੀ ਦਾ ਹਿੱਸਾ ਬਣੇ ਮੇਰੇ ਪਰਮੇਸ਼ਵਰ ਪਿਤਾ,
Yes, yes खुदा, यीशु के नाम।
ਆਮੀਨ,
ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ।
ਆਮੀਨ, ਆਮੀਨ।
ਆਮੇਨ, ਆਮੇਨ।